ਇਹ
ਇਹ ਕਬੂਤਰ ਆਪਣਾ ਲੰਡਾ, ਇਹ ਬਹੁਤ ਸਾਲ ਬਾਜ਼ੀਆਂ ਜਿੱਤਿਆ ਆਪਣੇ ਘਰੇ।
ਲੰਡ ਪੂਛੋਂ ਪੂਛ ਹੈ ਨਹੀਂ ਸਿਰੇ।
ਨਹੀਂ, ਉਹੀ ਲੰਡਾ ਵੱਜਦਾ ਸੀ।
ਅੱਛਾ, ਲੰਡਾ ਵੱਜਦਾ, ਮੈਂ ਕਿਹਾ ਕਿਤੇ ਪੂਛ ਤੋਂ ਬਣੀ ਉੱਡੀ ਗਿਆ।
ਨਹੀਂ ਨਹੀਂ,
ਕਿੰਨੇ ਸਾਲ ਉੱਡਿਆ ਫਿਰ ਬਾਈ ਇਹ?
ਇਹ ਤਿੰਨ ਚਾਰ ਸਾਲ ਉੱਡਿਆ, ਇੱਕ ਬਾਜੀ ਹਰਦਾ ਹੁੰਦਾ ਸੀ ਇਹ ਸੀਜ਼ਨ ਦੀਆਂ, ਦੋ ਤਿੰਨ ਬਾਜ਼ੀਆਂ ਨੇ ਜਿੱਤ ਕੇ ਦੇਣੀ ਦੇਣੀ ਹੁੰਦੀਆਂ ਸੀਗੀਆਂ ਇੱਕ ਸੀਜ਼ਨ ਦੇ ਵਿੱਚ।
ਲਗਾਤਾਰ ਹੀ ਜਿੱਤੀ ਗਿਆ। ਹਾਂ, ਇੱਕ ਸੀਜ਼ਨ ਦੇ ਵਿੱਚ ਹਾਰ ਕਿਵੇਂ ਜਾਂਦਾ ਸੀ ਫਿਰ?
ਬਾ ਕੁਦਰਤੀ ਨੇ ਇੱਕ ਅੱਧੀ ਬਾਜੀ ਪਹਿਲੀ ਜਦੋਂ ਬਾਜੀ ਛੱਡਣੀ ਇਹਨੇ ਹਾਰ ਜਾਣਾ, ਮੁੜ ਕੇ ਤਾਂ ਜਿੰਨੀਆਂ ਛੱਡਤੀਆਂ ਸਾਰੀਆਂ ਜਿੱਤਦਾ ਸੀ।
ਅੱਛਾ, ਠੀਕ ਆ। ਤਿੰਨ ਚਾਰ ਸਾਲ ਛੱਡਿਆ। ਕਿਹੜੇ ਕਬੂਤਰਾਂ ਦਾ ਇਹ?
ਤਿੰਨ ਚਾਰ। ਇਹ ਬਾਈ ਤੁਹਾਨੂੰ ਦੱਸਦਾ, ਬੱਚਾ ਮੇਰੇ ਘਰੇ ਆ ਗਿਆ ਸੀ ਕਿਸੇ ਦਾ,
ਕਿਸੇ ਦਾ। ਅੱਛਾ।
ਤੇ ਇਹਦੇ ਫਿਰ ਆਪਦੀ ਲਾਦ ਵੀ ਉੱਡੀ ਕੁਛ, ਮੈਂ ਕਹਿੰਦਾ ਇਤਿਹਾਸ ਹੀ ਰਚਤਾ ਉਹਨੇ।
ਹੂੰ। ਕਿਹੜੇ ਕਬੂਤਰਾਂ 'ਚ ਪਾਇਆ ਫਿਰ ਇਹ?
ਇਹਨੂੰ ਫਿਰ ਆਪਣੇ ਵਾਲੇ ਇਹਨਾਂ ਚੋਂ ਬਗਲਾਂ ਵਾਲਿਆਂ ਚੋਂ ਮੇਲਤਾ।
ਸਾਰਿਆਂ 'ਚ ਹੀ ਲਾ ਦੂ ਦਿੱਤਾ।
ਹਾਂ,
ਠੀਕ ਆ। ਪੂਛ ਦਿਖਾਈ ਬਈ।
ਜਾਂਦੀ ਹੈ ਬੱਚੇ ਬਾਈ ਲਾਜ ਤਾਂ ਇਹਦੀ ਬਹੁਤ ਜਗ੍ਹਾ ਕ- ਕ- ਆਪਣਾ ਇੱਕ ਤਾਂ ਉੱਡੀ ਇੱਥੇ ਮੀਨੀ ਮੀਨੀ ਉੱਡਿਆ, ਠੀਕ ਆ।
ਇਹਦੀ ਲਾਦ ਕਿੱਥੇ ਕਿੱਥੇ ਉੱਡੀ ਬਾਈ ਜ਼ਿਆਦੇ? ਅੱਛਾ। ਹਾਂ।
ਇਦਾਂ ਜਿੱਦਣ ਟਰੈਕ ਇੱਥੇ ਸੀਗੀ ਜੰਡੀ, ਇੱਥੇ ਨਹੀਂ ਤਲਵੰਡੀ ਨਹੀਂ ਬਾਜੀ ਸੀਗੀ ਨੋਵਾ ਵਾਲੀ, ਉੱਥੇ ਇਹਦੀ ਇਹਦਾ ਉੱਡਿਆ ਮੋਹਣੇ ਦੇ ਪਿੰਡ।
ਆਹ ਖੋਲੀ ਪੂਛ। ਹਾਂ, ਮੋਹਣੇ ਦੇ ਪਿੰਡ। ਉਹ ਹਿੱਸਾ ਆ ਗਿਆ ਸੀ ਉੱਥੇ ਵੀ।
ਹਾਂ, ਤੇ ਦੂਜਾ ਨੰਬਰ ਚਲਿਆ ਗਿਆ ਸੀਗਾ, ਰਾਤ ਨੂੰ ਨਹੀਂ ਬੈਠਾ ਉਦਣ।
ਠੀਕ ਆ। ਦੂਜਾ ਬਾਈ ਜਿੱਤ ਗਏ।
ਹਾਂ, ਚਲਿਆ ਗਿਆ ਸੀ ਦੂਜਾ ਨੰਬਰ ਬਣਾ ਕੇ।
ਠੀਕ ਆ।
ਤੇ ਫਿਰ ਇੱਕ ਉਧਰ ਕੱਲਾ ਜਿੱਤਿਆ ਉਧਰ ਕਕਰਾਣੇ, ਕਕਰਾਣੇ ਇਹੋ ਜਿਹਾ ਪਿੰਡ ਆ ਉਧਰ ਫਰੀਦਕੋਟ ਆ, ਫਿਰੋਜ਼ਪੁਰ ਕੋਲੇ।
ਦਿਖਾਈ ਪੈਰ ਬਾਈ। ਅੱਛਾ ਅੱਛਾ ਅੱਛਾ। ਐਡੀ ਦੂਰ ਵੀ ਵਗ ਜਾਂਦੇ ਬਾਜੀ ਤੇ।
ਹਾਂ, ਉੱਥੇ ਮੁੰਡੇ ਲਿਹਾਜੀ ਸੀਗੇ, ਜਿੰਨੇ ਤਕਰੀਬਨ ਇਹਦੇ ਛੱਡੇ ਸਾਰੇ ਹੀ ਬਾਲੇ ਬਾਲੇ ਬੰਬ ਉੱਡੇ ਆ ਕਬੂਤਰ ਦੇ।
ਹੂੰ।
ਕਬੂਤਰ ਨਹੀਂ ਹੈਗਾ, ਦਿਓ ਹੀ ਆ ਸਾਲਾ।
ਠੀਕ ਹੈ। ਕਬੂਤਰੀ ਕਿਹੜੀ ਲਾਈ ਇਹਦੇ ਨਾਲ?
ਜਾਣੀ ਜੇ ਦਸ ਬੱਚੇ ਕੱਢੂਗਾ ਤਾਂ ਇਹਦੇ ਅੱਠ ਜਿੱਤਣਗੇ।
ਹਾਂ, ਅੱਠ ਜਿੱਤਣਗੇ। ਕਬੂਤਰੀ ਕਿਹੜੀ ਲੱਗੀ ਵੇ ਇਹਦੇ ਨਾਲ?
ਕਬੂਤਰੀ ਇਹਦੇ ਨਾਲ ਲੱਗੇ ਆ।
ਆਹ ਕਬੂਤਰੀ ਹੈ।
ਹਾਂ,
ਇਹ ਕਿਹੜੇ ਕਬੂਤਰਾਂ ਚੋਂ ਆ?
ਇਹ ਆਪਣੇ ਬਾਈ ਬਗਲਾਂ ਵਾਲਿਆਂ ਚੋਂ।
ਅੱਛਾ। ਕਬੂਤਰ ਲੈਣ ਵਾਲੇ ਕਿੰਨੇ ਕੁ ਆਉਂਦੇ ਬਾਈ ਤੇਰੇ ਕੋਲੇ?
ਬਾਈ ਜੋ ਥੋੜਾ ਹੀ ਸਰਕਲ ਆ ਆਪਣਾ ਤਾਂ, ਜਿੰਨਾ ਕੁ ਨਾ ਸਰਕਲ ਆ।
ਨਹੀਂ, ਜੇ ਮੁੱਲ ਮੁੱਲ ਲੈਣ ਵਾਲੇ ਆਉਂਦੇ ਤਾਂ ਹੈ।
ਉਹਨੇ ਮੁੱਲ ਵਾਲੇ ਤਾਂ ਬਥੇਰੇ ਆਉਂਦੇ, ਆਪਾਂ ਵੇਚੀ ਨਹੀਂ ਬਾਈ।
ਆਹੋ, ਵੀ ਆਉਂਦੇ ਤਾਂ ਹੈਗੇ ਆ ਬਾਈ।
ਹੂੰ,
ਕਿਹੜੇ ਏਰੀਏ ਦੇ ਵੱਧ ਆਉਂਦੇ ਆ ਬਾਈ?
ਵੱਧ ਜਿਵੇਂ ਹਰਿਆਣਾ, ਲੁਧਿਆਣਾ ਹੋ ਗਿਆ, ਵਿੱਚੋਂ ਜਲੰਧਰੋਂ ਵੀ ਹੋ ਜਾਂਦੇ ਆ ਵਿੱਚ।
ਹੂੰ। ਹਾਂ ਹਾਂ।
ਹੁਣ ਜਲੰਧਰ ਘਟ ਗਿਆ ਅੱਗੇ ਨੂੰ।
ਫਿਰ ਆਈਂ ਮੋੜ ਦਿੰਦਾ ਬਾਈ ਖਾਲੀ ਕੋਈ?
ਉਹ ਜੇ ਕਿਸੇ ਨੂੰ ਇੱਕ ਅੱਧਾ ਦੇ ਦਈਦਾ ਵਿੱਚ ਕਿਸੇ ਨੂੰ ਦੇ ਦਈਦਾ ਨਾ ਕੋਈ, ਜਿਵੇਂ ਉਹ ਸੀਜ਼ਨ ਦੇ ਹਿਸਾਬ ਨਾਲ ਵਾ, ਜਿਵੇਂ ਜਿਹੜੇ ਸੀਜ਼ਨ ਚ ਆ ਗਿਆ ਉਸ ਹਿਸਾਬ।
ਤੂੰ ਤੇ ਉਹ ਪ੍ਰੇਮ ਦੇ ਤੌਰ ਤੇ ਦੇ ਦਿੰਦਾ, ਬੱਚਾ ਦੇ ਦਿੰਦਾ, ਵੱਡਾ ਕਬੂਤਰ ਵੀ ਦੇ ਦਿੰਦਾ। ਪੈਰ ਦਿਖਾਈ। ਅੱਛਾ, ਖਾਲੀ ਨਹੀਂ ਮੋੜਿਆ ਜਾਣੀ ਕਿ ਖਾਲ
ਹਾਂ, ਜੇ ਬੰਦੇ ਆਪਾਂ ਨੂੰ ਵਧੀਆ ਇਮਾਨਦਾਰ ਜੇ ਲੱਗਣ ਫਿਰ ਉਹਨਾਂ ਨੂੰ ਦੇ ਦਈਦਾ।
ਆ ਫੇਰ ਦੇ ਦਿੰਦੇ। ਨਹੀਂ ਨਹੀਂ, ਅਗਲੇ ਨੂੰ ਕਹਿ ਦਿੰਦਾ ਵੀ ਜਵਾਬ ਆ, ਜਾ ਪਾਣੀ ਪਿਆ ਕੇ।
ਹਾਂ, ਨਹੀਂ ਫਿਰ ਅਗਲੇ ਨੂੰ ਆਪਾਂ। ਹਾਂ,
ਠੀਕ ਆ। ਠੱਲਾਂ ਠੁੱਲਾਂ ਬਾਈ ਗਿਫਟ ਕਰ ਜਾਂਦੇ ਜਾਂ ਕਿਵੇਂ?
ਨਹੀਂ ਠੱਲਾ ਅਮਿਤ ਹੀ ਬਣਾ ਕੇ ਦੇ ਕੇ ਜਾਂਦਾ ਉਹ ਮੁੰਡਾ ਅੰਬਾਲੇ ਵਾਲਾ।
ਅਮ- ਕਿੱਥੋਂ ਦਾ ਮੁੰਡਾ? ਅੱਛਾ, ਅੰਬਾਲੇ ਤੋਂ।
ਹਾਂ, ਉਹਦੋਂ ਹੀ ਆਉਣੀ ਆ ਠੱਲਾ।
ਉਹਦੇ ਨਾਲ ਲਿਹਾਜ਼ ਪਈ ਵੀ ਆ।
ਹਾਂ, ਪੂਰੀ ਲਿਆ ਜਾ ਉਹਦੇ ਨਾਲ। ਇਹਦੇ ਨਾਲ ਦੀ ਇੱਕ ਕਬੂਤਰੀ ਬੈਠੀ ਐ, ਇਹੋ ਜਿਹਾ ਰੰਗ ਹੀ ਲੱਗਾ ਹੋਇਆ ਉੱਤੇ।
ਠੀਕ ਆ।